ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਭਾਈ ਗੁਰਦੇਵ ਸਿੰਘ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵੱਲੋਂ ਆਪ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਵਣ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਤੰਦਰੁਸਤੀ ਦੇ ਕੇ ਨਿਵਾਜਣ ਜੀ। ਦੂਸਰੀ ਬੇਨਤੀ ਇਹ ਹੈ ਕਿ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਗ੍ਰੰਥੀ ਸਿੰਘਾਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ ਅਠਾਰਾਂ ਹਜ਼ਾਰ ਰੁਪਈਆ ਮਹੀਨਾ ਦੇਣ ਦਾ, ਇਹ ਬਹੁਤ ਵਧੀਆ ਐਲਾਨ ਕੀਤਾ ਹੈ। ਮਹਾਰਾਜ ਇਸ ਐਲਾਨ ਤੇ ਪੂਰੇ ਉਤਰਨ ਦੀ ਸੁਮੱਤ ਵੀ ਇਹਨਾਂ ਆਦਮ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਣ, ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਵੋਟਾਂ ਦੇ ਲਾਗੇ ਆਣ ਕੇ ਅਸੀਂ ਐਸੇ ਐਲਾਨ ਕਰਦੇ ਹਾਂ ਕਿ ਜਿਹਦੇ ਨਾਲ ਸਾਨੂੰ ਵੋਟਾਂ ਪੈਣ। ਪਰ ਚਲੋ ਉਹ ਜਾਣੇ, ਜੇ ਵੋਟਾਂ ਵਾਸਤੇ ਵੀ ਐਲਾਨ ਕੀਤਾ ਹੋਵੇ ਫਿਰ ਵੀ ਗ੍ਰੰਥੀ ਭਾਈਚਾਰੇ ਦਾ ਤੇ ਪੁਜਾਰੀ ਭਾਈਚਾਰੇ ਦਾ ਜਿਹੜਾ ਹੈ ਮਾਣ ਵਧਿਆ। ਇਹਦੇ ਲਈ ਅਸੀਂ ਵਧਾਈ ਵੀ ਦਿੰਦੇ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਨਾਲ ਨਾਲ ਬੇਨਤੀ ਵੀ ਕਰਦੇ ਹਾਂ ਕਿ ਕਿਤੇ ਇਹਦੇ ਤੇ U-TURN ਨਾ ਮਾਰਿਓ, ਫਾਇਦਾ ਤੇ ਭਾਵੇਂ ਮੁੜ ਕੇ ਘੱਟ ਹੋਵੇ, ਨੁਕਸਾਨ ਬੜਾ ਹੋਣਾ। ਸੋ ਇਸ ਲਈ ਕੇਜਰੀਵਾਲ ਜੀ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਬਾਰੇ ਸੋਚਿਆ। ਨਾਲ ਦੀ ਨਾਲ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਜੀ ਕਿ ਅੱਜ ਤੋਂ ਦੋ ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਐਸੀਆਂ ਹੀ ਮੰਗਾਂ ਲੈ ਕੇ ਸਮੂਹ ਰਾਗੀ ਭਾਈਚਾਰਾ ਔਰ ਗ੍ਰੰਥੀ ਸਾਹਿਬ ਆਪ ਜੀ ਨੂੰ ਇੱਕ ਪੱਤਰ ਦੇ ਕੇ ਆਏ ਸੀ, ਜਿਹਦੇ ਉੱਤੇ ਕੋਈ ਵੀ ਵਿਚਾਰ ਨਹੀਂ ਹੋਇਆ। ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਵੀ ਕਾਰਜ ਨਹੀਂ ਕੀਤਾ। ਸੋ ਇਸ ਲਈ ਬੇਨਤੀ ਹੈ ਆਪ ਜੋ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹਨ, ਉਹਨਾਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਧਿਆਨ ਦੇ ਕੇ ਰਾਗੀ ਸਿੰਘਾਂ ਦੀਆਂ ਜਿਹੜੀਆਂ ਮੁਸ਼ਕਲਾਂ ਹਨ, ਜੋ ਵੀ ਮੰਗਾਂ ਆਪ ਜੀ ਨੂੰ ਚਿੱਠੀ ਵਿੱਚ ਲਿਖ ਕੇ ਦਿੱਤੀਆਂ ਹਨ, ਕਿਰਪਾ ਕਰਕੇ ਆਪ ਜੀ ਉੱਤੇ ਮੁੜ ਵਿਚਾਰ ਕਰੋ। ਅਗਰ ਆਪ ਜੀ ਨੂੰ ਚਿੱਠੀ ਕਿਤੇ ਨਾ ਮਿਲੇ ਤੇ ਸਾਨੂੰ ਦੱਸੋ, ਅਸੀਂ ਦੁਬਾਰਾ ਵੀ ਆਪ ਜੀ ਨੂੰ ਲੈਟਰ ਦੇ ਸਕਦੇ ਹਾਂ ਜੀ। ਕਿਰਪਾ ਕਰਕੇ ਤੁਸੀਂ ਵੀ ਰਾਗੀ ਸਿੰਘਾਂ ਦੀਆਂ, ਗ੍ਰੰਥੀ ਸਿੰਘਾਂ ਦੀਆਂ ਜਿਹੜੀਆਂ ਬੇਨਤੀਆਂ ਹਨ, ਉਹਨਾਂ ਨੂੰ ਸਵੀਕਾਰ ਕਰਕੇ ਤੇ ਉਹਨਾਂ ਦਾ ਮਾਣ ਵਧਾਉਣ ਦੀ ਖੇਚਲ ਕਰੋ ਜੀ। ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਭਾਈ ਗੁਰਦੇਵ ਸਿੰਘ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵੱਲੋਂ ਆਪ ਸਮੂਹ ਸੰਗਤਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਵਣ। ਮਹਾਰਾਜ ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਤੰਦਰੁਸਤੀ ਦੇ ਕੇ ਨਿਵਾਜਣ ਜੀ। ਦੂਸਰੀ ਬੇਨਤੀ ਇਹ ਹੈ ਕਿ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਗ੍ਰੰਥੀ ਸਿੰਘਾਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ ਅਠਾਰਾਂ ਹਜ਼ਾਰ ਰੁਪਈਆ ਮਹੀਨਾ ਦੇਣ ਦਾ, ਇਹ ਬਹੁਤ ਵਧੀਆ ਐਲਾਨ ਕੀਤਾ ਹੈ। ਮਹਾਰਾਜ ਇਸ ਐਲਾਨ ਤੇ ਪੂਰੇ ਉਤਰਨ ਦੀ ਸੁਮੱਤ ਵੀ ਇਹਨਾਂ ਆਦਮ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਣ, ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਵੋਟਾਂ ਦੇ ਲਾਗੇ ਆਣ ਕੇ ਅਸੀਂ ਐਸੇ ਐਲਾਨ ਕਰਦੇ ਹਾਂ ਕਿ ਜਿਹਦੇ ਨਾਲ ਸਾਨੂੰ ਵੋਟਾਂ ਪੈਣ। ਪਰ ਚਲੋ ਉਹ ਜਾਣੇ, ਜੇ ਵੋਟਾਂ ਵਾਸਤੇ ਵੀ ਐਲਾਨ ਕੀਤਾ ਹੋਵੇ ਫਿਰ ਵੀ ਗ੍ਰੰਥੀ ਭਾਈਚਾਰੇ ਦਾ ਤੇ ਪੁਜਾਰੀ ਭਾਈਚਾਰੇ ਦਾ ਜਿਹੜਾ ਹੈ ਮਾਣ ਵਧਿਆ। ਇਹਦੇ ਲਈ ਅਸੀਂ ਵਧਾਈ ਵੀ ਦਿੰਦੇ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਨਾਲ ਨਾਲ ਬੇਨਤੀ ਵੀ ਕਰਦੇ ਹਾਂ ਕਿ ਕਿਤੇ ਇਹਦੇ ਤੇ U-TURN ਨਾ ਮਾਰਿਓ, ਫਾਇਦਾ ਤੇ ਭਾਵੇਂ ਮੁੜ ਕੇ ਘੱਟ ਹੋਵੇ, ਨੁਕਸਾਨ ਬੜਾ ਹੋਣਾ। ਸੋ ਇਸ ਲਈ ਕੇਜਰੀਵਾਲ ਜੀ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਬਾਰੇ ਸੋਚਿਆ। ਨਾਲ ਦੀ ਨਾਲ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਜੀ ਕਿ ਅੱਜ ਤੋਂ ਦੋ ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਐਸੀਆਂ ਹੀ ਮੰਗਾਂ ਲੈ ਕੇ ਸਮੂਹ ਰਾਗੀ ਭਾਈਚਾਰਾ ਔਰ ਗ੍ਰੰਥੀ ਸਾਹਿਬ ਆਪ ਜੀ ਨੂੰ ਇੱਕ ਪੱਤਰ ਦੇ ਕੇ ਆਏ ਸੀ, ਜਿਹਦੇ ਉੱਤੇ ਕੋਈ ਵੀ ਵਿਚਾਰ ਨਹੀਂ ਹੋਇਆ। ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਵੀ ਕਾਰਜ ਨਹੀਂ ਕੀਤਾ। ਸੋ ਇਸ ਲਈ ਬੇਨਤੀ ਹੈ, ਆਪ ਜੋ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹਨ, ਉਹਨਾਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਧਿਆਨ ਦੇ ਕੇ ਰਾਗੀ ਸਿੰਘਾਂ ਦੀਆਂ ਜਿਹੜੀਆਂ ਮੁਸ਼ਕਲਾਂ ਹਨ, ਜੋ ਵੀ ਮੰਗਾਂ ਆਪ ਜੀ ਨੂੰ ਚਿੱਠੀ ਵਿੱਚ ਲਿਖ ਕੇ ਦਿੱਤੀਆਂ ਹਨ, ਕਿਰਪਾ ਕਰਕੇ ਆਪ ਜੀ ਉੱਤੇ ਮੁੜ ਵਿਚਾਰ ਕਰੋ। ਅਗਰ ਆਪ ਜੀ ਨੂੰ ਚਿੱਠੀ ਕਿਤੇ ਨਾ ਮਿਲੇ ਤੇ ਸਾਨੂੰ ਦੱਸੋ, ਅਸੀਂ ਦੁਬਾਰਾ ਵੀ ਆਪ ਜੀ ਨੂੰ ਲੈਟਰ ਦੇ ਸਕਦੇ ਹਾਂ ਜੀ। ਕਿਰਪਾ ਕਰਕੇ ਤੁਸੀਂ ਵੀ ਰਾਗੀ ਸਿੰਘਾਂ ਦੀਆਂ, ਗ੍ਰੰਥੀ ਸਿੰਘਾਂ ਦੀਆਂ ਜਿਹੜੀਆਂ ਬੇਨਤੀਆਂ ਹਨ, ਉਹਨਾਂ ਨੂੰ ਸਵੀਕਾਰ ਕਰਕੇ ਤੇ ਉਹਨਾਂ ਦਾ ਮਾਣ ਵਧਾਉਣ ਦੀ ਖੇਚਲ ਕਰੋ ਜੀ। ਬਹੁਤ ਬਹੁਤ ਧੰਨਵਾਦ ਆਪ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।